ਲੋੜ ਵੀ ਨਹੀਂ ਤਾਂ ਇੱਧਰ ਹੀ ਲੈ ਚੱਲਾਂਗੇ ਚੱਕ।
ਹਾਂਜੀ ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਰ ਰਹੇ ਹਾਂ ਜੀ ਆਪਾਂ ਸਪਰੇਅ ਗੁੱਲੀ ਡੰਡੇ ਵਾਲੀ। ਹੋ ਗਏ ਤਾਂ ਥੋੜੇ ਲੇਟ, ਗੁੱਲੀ ਡੰਡਾ ਬਹੁਤ ਹੋ ਗਿਆ ਇੱਧਰ ਸੁਖਦੀਪ ਦੇ।
ਆਹ ਦਵਾਈ ਤਾਂ ਫਿਰ ਉੱਧਰ ਹੀ ਲੈ ਚੱਲਾਂਗੇ।
ਹੈਂ, ਗੁੱਲੀ ਡੰਡਾ ਬਹੁਤ ਜ਼ਿਆਦਾ ਹੋ ਗਿਆ, ਨਜਾਇਜ਼ ਗੁੱਲੀ ਡੰਡਾ ਹੋ ਗਿਆ। ਆਹ ਤਾਂ ਭਰਿਆ ਪਿਆ ਯਾਰ, ਇਹ ਚ ਦਵਾਈ ਪਾਈ ਪਈ ਐ।
ਕੀ ਇਹ ਖਾਲੀ ਹੈ?
ਦਵਾਈ ਤਾਂ ਨਹੀਂ ਪਾਈ?
ਨਾ, ਕੁਛ ਨਹੀਂ ਪਾਇਆ, ਖਾਲੀ ਹੈ।
ਫੇਰ ਇਹ ਤਾਂ ਮੈਨੂੰ ਦੂਜੇ ਲੋਟ ਚੱਕਣਾ ਪਊਗਾ।
ਆਹੀ ਚੱਕ ਲੈ।
ਕਿਵੇਂ? ਐਂ ਕਿਵੇਂ ਚੱਕਾਂ ਹੁਣ? ਇਹ ਤਾਂ ਦੂਜਾ ਲਾਉਣਾ ਪਊਗਾ ਪਿੱਠੂ। ਹੋਰ ਉਧਰ ਹੋਇਆ ਪਾਣੀ ਦਾ ਭਰ ਰੱਖਿਆ ਨਾ।
ਰੱਖਿਆ ਹੈ।
ਹੋਰ ਪਹਿਲਾਂ ਪਾਣੀ ਦਾ ਭਰਿਆ ਤਾਂ ਹੱਦੀ ਜਦੋਂ ਮੈਂ ਗਿਆ ਸੀਗਾ।
ਖਾਲੀ ਕਰਕੇ ਲੈ ਕੇ ਗਿਆ।
ਉਹ ਹਾਂ ਓਏ, ਮੈਂ ਐਂ ਜ਼ੋਰ ਨਾਲ ਚੱਕਣ ਲੱਗ ਰਿਹਾ। ਹੈਂ?
ਆਹ ਇੱਕ ਹੱਥ 'ਚ ਫੜ ਕੇ ਸਟੈਂਡ ਚੱਕ ਲੈ, ਪਹਿਲਾਂ ਚੱਕ ਲੈ ਦੂਜਾ।
ਹੈਂ, ਇੱਕ ਮਿੰਟ, ਆਹ ਸਟੈਂਡ ਜਿਹਾ ਇਕੱਠਾ ਕਰ ਲਾਂਦੇ ਭੈਣ ਦਾ। ਚੱਕ, ਸਟੈਂਡ ਵੀ ਹੋ ਗਿਆ ਇਕੱਠਾ ਭਾਈ। ਤੇ ਰੱਬ ਤੁਹਾਡਾ ਭਲਾ ਕਰੇ ਭਾਈ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵੀ ਇਹ ਹਿੱਲੀ ਜਾਂਦੀ ਆ, ਮਾਫ ਕਰਿਓ ਭਾਈ, ਹਜੇ ਬਣਾਉਣੀ ਘੱਟ ਆਉਂਦੀ ਆ। ਦੇਖ ਛੇ ਢੋਲੀਆਂ ਨੇੜੇ ਹੈਗਾ ਮੋਟਰ ਦੇ, ਇਧਰੋਂ ਆਪਣਾ ਭਰ ਲਾਂਗੇ। ਚੱਲ ਇੱਧਰ ਚੱਕ ਲਿਆ ਸਾਰਾ ਸਾਜ਼ ਬਾਜ਼। ਚਾਹ ਆ ਗਈ ਜੀ, ਹੁਣ ਚਾਹ ਲੱਗ ਗਏ ਪੀਣ। ਓਹ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਲੈ ਓਏ ਭਾਈ, ਆਹ ਫੜ ਸਟੈਂਡ ਜਿਹਾ। ਐਂ ਤਾਂ ਸਾਜ਼ ਬਾਜ਼ ਜੀ ਮੇਰੇ ਲਈ ਤਾਂ ਖਾਸਾ ਹੋ ਗਿਆ। ਲੈ ਭਾਈ।
ਇੱਕੇ ਸਾਜ਼ ਬਾਜ਼ ਨਹੀਂ।
ਉਹ ਆ ਹੋ ਗਿਆ, ਮੈਂ ਤਾਂ ਇਹਨੂੰ ਐ ਚੱਕਾਂ ਜਿਹਾ ਪਾਣੀ ਦਾ, ਪਰ ਇਹ ਤਾਂ ਕਹਿੰਦਾ ਖਾਲੀ ਐ। ਹੈਂ? ਲੈ, ਇਹਨੂੰ ਕਿਤੇ ਖਸਾਰ ਜਿਹੇ ਥਾਂ ਤੇ ਧਰ। ਠੀਕ ਐ, ਐ ਨਹੀਂ, ਇਹ ਗਲਤ ਹੈਗਾ। ਹਾਂ, ਉਹ ਮੂੰਹ ਇੱਧਰ ਕਰਨਾ ਇਹਦਾ। ਹੈਂ, ਇੱਥੇ ਧਰ ਦੇ ਇਹਨੂੰ। ਦੇਖ ਕਿੱਥੇ ਖੁੱਲੂਗਾ ਸਾਜ਼ ਬਾਜ਼। ਉਹ ਲੌਕ ਵਾ। ਹਾਂ, ਧਰਤੇ, ਹੁਣ ਕਰਾਂਗੇ ਇਹਦੇ ਵਿੱਚ ਸਪਰੇ। ਹਾਂ, ਹੱਥ ਤਾਂ ਕੀ ਆ, ਧੋਤੀ ਹੋਏ ਨੇ ਹੱਥ। ਬਾਕੀ ਧੋ ਲਾਣੇ ਆ, ਕੋਈ ਚੱਕਰ ਨਹੀਂ। ਫੜੀਂ ਮਾੜਾ ਯਾਰ ਕੈਮਰਾ, ਹੱਥ ਕੁੜੀਏ। ਉਹ ਪਾਣੀ ਨਹੀਂ ਹੈਗਾ ਪੀਣ ਵਾਲਾ, ਨਿੱਘਾ ਜਿਹਾ ਪਾਣੀ ਹੈਗਾ।
ਚਲਾ ਲੈ।
ਹੈਂ?
ਚਲਾ ਲੈ ਮੋਟਰ।
ਹੈਂ? ਪੀ ਲਾਂਗੇ ਯਾਰ, ਮਾੜਾ ਜਿਹਾ ਕੱਢੀਂ ਪਾਣੀ ਸੁਖਦੀਪ। ਨਿੱਘਾ ਜਿਹਾ। ਪਾ ਚ ਪਾ ਲਓ। ਕਾਹ ਚ ਪਾਏਗਾ? ਕਾਹ ਚ ਪਾਏਗਾ?
ਉਹ ਡੱਬੂ ਹੈਗਾ ਚਾਹ ਵਾਲਾ।
ਪਾ ਲਾ ਯਾਰ, ਪੀਤਾ ਜਾਂਦਾ ਗਲਾਸ ਪਾਣੀ। ਕੋਸਾ ਪਾਣੀ। ਮੈਂ ਸਿਆਲ ਚ ਆਪਾਂ ਪਾਣੀ ਘੱਟ ਪੀਂਦੇ ਹੈਗੇ।
ਸਹੀ ਗੱਲ ਭਾਈ ਮੋਟਰ ਚਲਾ ਤੀ ਆਪਾਂ ਨੇ ਨਿੱਘੇ ਪਾਣੀ ਨੂੰ।
ਕੈਨੇਡਾ ਸਬਜ਼ੀ ਭਰ ਰਹੇ ਨੇ। ਚਾਹ ਦਾ ਕੱਪ। ਕਿਉਂ ਕੈਨੇਡਾ 'ਚ, ਇਹ ਮੁੰਡਾ ਕੈਨੇਡਾ ਦੀ PR ਛੱਡ ਕੇ ਆ ਗਿਆ।
ਹੋਰ ਆ ਦੇਖ ਲੈ।
ਹੈਂ?
ਕਮਾਲ ਦੀ ਗੱਲ ਆ ਹਨਾ।
ਜਿਹੜਾ ਲੋਕ ਇੰਨੇ ਇੰਨੇ ਪੈਸੇ ਲਾ ਕੇ ਕੈਨੇਡਾ ਜਾਂਦੇ ਨੇ,
ਕਹਿੰਦਾ ਮਟਰਾਂ ਦੀ ਖੇਤੀ ਕਰਨੀ ਆ, ਦੇਖ।
ਕੈਨੇਡਾ ਦੀ ਇਹ PR ਛੱਡਿਆ ਆ। ਕਰਦੇ ਮੋਟਰ ਬੰਦ, ਕਿਤੇ ਇੱਧਰ PR ਹੋ ਜੇ। ਹੈਂ? ਉਹ ਤਾਂ ਚੱਲਦੀ ਆ, ਮੈਨੂੰ ਪਤਾ ਇਹਦਾ ਕਿੱਡੀ ਹੈ। ਸੁਖਦੀਪ,
ਕੀ ਚੱਕਰ?
ਲੋਕ 20-20 ਲੱਖ ਰੁਪਈਆ ਲਾ ਕੇ ਕੈਨੇਡਾ ਜਾਂਦੇ ਨੇ।
ਇਹ ਸਿੱਧੂ ਮੂਸੇ ਵਾਲਾ ਛੱਡ ਕੇ, ਆਪਾਂ ਛੱਡ ਗਏ।
ਇਹ ਮੁੰਡਾ ਕੈਨੇਡਾ ਦੀ PR ਛੱਡ ਕੇ ਦੇਖ ਲਓ, ਆਹ ਉਰੇ ਆ ਗਿਆ, ਕਹਿੰਦਾ ਖੇਤੀ ਕਰਨੀ ਆ, ਆਰਗੈਨਿਕ ਖੇਤੀ ਕਰਦਾ ਇਹ। ਆ ਮਟਰ ਨੇ ਦੇਖੋ, ਰੇਹ ਸਪਰੇਅ ਜਮੀ ਨਹੀਂ ਪਾਉਂਦਾ, ਇਹ ਤਾਂ ਕਣਕ ਤੇ ਕਰ ਰਿਹਾ, ਕਿਤੇ ਢੂਲੀਆਂ ਦੇਖ ਕੇ ਅੰਦਾਜ਼ਾ ਲਾ ਲਓ ਵੀ ਮਟਰਾਂ ਦੇ। ਇਹਦਾ ਕਣਕ ਤੇ ਗੁੱਲੀ ਡੰਡੇ ਲਈ। ਇੱਧਰ ਆ ਮਟਰ ਲਾਏ ਹੋਏ ਨੇ, ਆਰਗੈਨਿਕ ਮਟਰ, ਪਾਲਕ ਤੇ ਆ ਸਾਗ। ਆ ਉੱਪਰਲਾ ਮਾਨੇ ਸਾਰਾ ਆਰਗੈਨਿਕ ਹੀ ਕਰਦਾ ਹੈਗਾ, ਉੱਪਰਲੀ ਵਾਰ ਰੂੜੀ ਦੀ ਰੇਹ ਹੀ ਹੈ। ਮਟਰ ਤਾਂ ਹੀ ਕਮਜ਼ੋਰ ਜਿਹੇ ਨੇ ਹੋਏਗੇ, ਆਰਗੈਨਿਕ ਨੇ। ਹੋਣਗੇ ਲੇਟ ਆ। ਜੇ ਲੈਣ ਲਈ ਸੰਪਰਕ ਕਰ ਲਿਓ ਸੁਖਦੀਪ ਭੁੱਲਰ ਨਾਲ। ਆਰਗੈਨਿਕ ਮਟਰ। ਕੈਨੇਡਾ ਦੀ PR ਛੱਡਿਆ ਮੁੰਡਾ।
ਇਹ ਵੀ ਚੱਕੋ।
ਚਾਹ ਆ ਗਈ, ਚਾਹ ਪੀਓ। ਚੱਲ ਬਾਈ, ਪਾ ਲੈ ਚਾਹ ਦੀ ਘੁੱਟ ਘੁੱਟ ਪੀ ਲੈ, ਚੱਲ ਚੱਲਦੇ ਆਂ।
ਖੀਰ ਵਰਗੀ ਬਣਾ।
ਖੀਰ ਵਰਗੀ ਬਣਾ ਰੱਖੀ ਹੈ।
ਲਾਲ ਬਣਾਈ ਦੇਖ ਲੈ।
ਅੱਛਾ ਜੀ, ਲਾਲ ਹੁੰਦੀ ਹੈ ਖੀਰ? ਗਾਜਰਾਂ ਵਾਲੀ ਖੀਰ ਦੀ ਗੱਲ ਕਰਦਾ ਮੈਂ।
ਕੜੇ ਹੋਏ ਦੁੱਧ ਦੀ।
ਅੱਛਾ, ਅੱਛਾ, ਅੱਛਾ। ਸਮੋਸੇ ਲਿਆਂਦੇ ਆ।
ਚੱਕੋ।
ਰੈਡੀਮੇਡ ਕੰਮ ਹੋਊਗਾ ਵੀ ਸਾਰਾ।
ਉਹਨੂੰ ਬਾਬੂ ਨੂੰ ਅੱਡ ਪਾ ਦੀ ਚਟਨੀ।
ਅੱਡ ਉੱਡ ਤਾਂ ਬਈ।
ਚਟਨੀ ਪਾ, ਚਟਨੀ ਕਾਹ ਪਾਏਗਾ?
ਮੈਂ ਨਹੀਂ ਖਾਂਦਾ ਚਟਨੀ।
ਘਰ ਦੇ ਮੈਂ ਵੀ ਨਹੀਂ ਖਾਂਦਾ ਚਟਨੀ।
ਹੈਂ?
ਘਰ ਦੇ ਚਟਨੀ ਚੁਟਨੀ ਨਹੀਂ ਖਾਂਦੇ।
ਚਟਨੀ ਨਹੀਂ ਖਾਂਦਾ?
ਨਾ।
ਨਹੀਂ ਲਪੇਟੇਗਾ ਕੰਮ।
ਹਾਂ ਹੀ ਲਪੇਟ ਦਾਂਗੇ। ਲੈ ਬਈ ਖਾਈਏ ਸਮੋਸਾ ਹੀ ਵੀ। ਆ ਤਾਂ ਲੈ ਜਾ ਚਟਨੀ ਜੀ ਨਾ, ਉਹਨੂੰ ਵਾਪਸ ਕਰੇਂਗੇ ਤੇ ਇੱਕ ਦੋ ਸਮੋਸੇ ਵੱਧ ਪਾ ਦਿਆ ਕਰ ਚਟਨੀ ਨੂੰ।
ਉਧਰ ਨੂੰ ਗਿਆ ਸੀ, ਸੂਰਜ ਦਿਖਾਦਾ ਸੀਗਾ, ਮੈਂ ਲੱਭਿਆ ਤਾਂ ਕੱਢੂ।
ਆਊਗਾ, ਮਾੜਾ ਮਾੜਾ ਜਿਹਾ ਕੱਢੂ।
ਕੱਢੇ ਨਾ ਕੱਢੇ।
ਨਾ ਕੱਢੂ।
ਮੈਂ ਦਵਾਈ ਵੱਧ ਪਾ ਦਿੱਤੀ ਸੀ।
ਆ ਚੱਕੋ।
ਇਹ ਕਿੱਲੇ ਦੀ ਹੋਰ ਆ ਗਈ ਹੋਰ ਕੀ।
ਆਪਾਂ ਕਾਲੇ ਆ ਬਾਬੇ, ਆਪਾਂ ਵੱਧ ਵਾਲੀ ਪਹਿਲਾਂ ਮਾਰ ਦਨੇ ਆ।
ਹੈਂ?
ਵੱਧ ਵਾਲੀ ਪਹਿਲਾਂ ਮਾਰ ਦਨੇ ਆ।
ਜੀ ਚ ਵਿਗੜ ਵੱਧਦਾ ਹੈ।
ਹਫਤਾ ਦਾ ਚੱਲ ਜੂ ਹਨਾ।
ਜੀ ਚ ਵਿਗੜ ਵੱਧਦਾ ਯਾਰ, ਉਹ ਚ ਪਹਿਲਾਂ ਮਾਰ ਦਨੇ ਆ, ਹੁਣ ਮਾਰ ਦਨੇ ਆ।
ਆਹੋ, ਉਹਦੇ ਥੱਲੇ
ਆ ਰਹਿ ਗਈਆਂ ਤੇ ਕੈਟਨ ਵੀ ਰਹਿ ਗਈਆਂ।
ਹੈਂ?
ਉਹ ਛੇ ਢੋਲੀਆਂ ਨੇ।
ਬਸ ਇਹ ਮੈਂ ਇੰਨੇ ਮੋਟਰ ਚਲਾਇਆ ਹੋਣਾ, ਭਰਿਆ ਹੋਣਾ ਘਰ।
ਕਿੱਧਰ ਨੂੰ?
ਇੱਧਰਲਾ।
ਹਾਂ, ਗੁਰਦੁਆਰੇ ਦਾ ਟਾਈਮ ਪੂਰਾ ਹੋ ਜਾਊ। ਟਾਈਮ ਪੂਰਾ ਹੋ ਜਾਂਦਾ ਗੁਰਦੁਆਰੇ ਜਾ ਕੇ। 20 ਮਿੰਟਾਂ ਨੂੰ।
ਲਾਈਵ ਕਰ ਕਰਖਿਆ ਹੋਇਆ ਹੈ, ਮੈਂ ਕਿਤੇ ਲਾਈਵ ਕਰਖਿਆ।
ਨਾ। ਕੱਟਦਾ ਇਹਦਾ ਊਂ ਬਣਾ ਲਿਆ, ਹੁਣ ਪਾ ਦੇ, ਪੈ ਜੂਗੀ ਬਲੌਗ, 8-10 ਮਿੰਟਾਂ ਦਾ ਪਾ ਦਾਂਗੇ।
10 ਮਿੰਟਾਂ ਤੋਂ ਘੱਟ ਪੈਂਦਾ ਯਾਰ, ਹੁਣ ਨਹੀਂ ਹੁੰਦਾ ਨਾ।
ਕੀ?
10 ਮਿੰਟਾਂ ਤੋਂ ਤਾਂ ਪਾਉਣੀ ਪੈਂਦਾ।
ਨਾ।
10 ਮਿੰਟਾਂ ਜਾਂ 5-4 ਮਿੰਟਾਂ ਤੋਂ ਵੱਧ ਪਾਵੇ ਵਧੀਆ।
ਚਾਰੇ ਪਾਸੇ ਬੰਦਾ ਹਰਿਆਲੀ ਹਰਿਆਲੀ ਹੋ ਰਹੀ ਆ ਨਾ, ਹੁਣ ਦੇਖ ਲੈ ਕੁਦਰਤ, ਫੇਰ ਦੇਖ ਲੈ ਸੁਨਹਿਰੀ ਹੋ ਜੂਗਾ ਚਾਰੇ ਪਾਸੇ, ਹਨੀ? ਜਦੋਂ ਆਪਣਾ ਪੱਕ ਗਈਆਂ ਕਣਕਾਂ, ਫਿਰ ਪੀਲਾ ਹੋ ਜਾਂਦਾ, ਸੁਨਹਿਰੀ।
ਉਹ ਤਾਂ ਡੇਢ ਕੁ ਮਹੀਨੇ ਤੱਕ ਵੱਢਣ ਵਾਲੀ ਹੋ ਜਾਣਗੀਆਂ।
ਹੈਂ?
ਉਹ 2 ਕੁ ਮਹੀਨੇ ਤੱਕ ਵੱਢਣ ਵਾਲੀ ਹੋ ਜਾਣਗੀਆਂ।
ਮਟਰਾਂ ਨੂੰ ਤਾਂ ਹੈਗਾ, ਆਪਦੀ ਗੱਡੀ 'ਚ ਇਹੀ ਲੈ ਜਾ ਕਰੂ ਕੈਨੇਡਾ, ਇਹਦੀ ਜ਼ਿੰਮੇਵਾਰੀ ਲਾ ਦਾਂਗੇ ਬਾਈਓ ਨਾਲ ਵੇਚ ਪਾਤੜੀ ਲੈ ਜਾ ਕਰੀ।
ਮਟਰ। ਮਟਰ।
ਜਦੋਂ ਨਹੀਂ ਹੋਣਗੇ ਉਦੋਂ ਤਾਂ ਮੁੱਕ ਜਾਣਗੇ ਸਾਰੇ।
ਹੈਂ?
ਮੁੱਕ ਜਾਣਗੇ ਸਾਰੇ ਮਟਰ, ਤੀਜੇ ਮਹੀਨੇ ਚੱਲਣਗੇ ਜਾ ਕੇ।
ਤਾਂ ਇੱਥੇ ਚੱਲਣਗੇ।
ਹੂੰ।
ਲੈ ਚਾਹ ਪਾ ਵੀ।
ਆ ਬਈ ਹੈ।
ਗਲਾਸ ਚ ਪਾਈ ਦੇ ਬਾਬੇ।
ਪਾਈ।
ਪੰਦਰਾਂ ਬਰਸੀਨ ਜਿਹਾ ਭਰਨ ਵਾਲਾ ਸੀਗਾ।
ਬਰਸੀਨ ਭਰਨਾ, ਬਰਸੀਨ ਭਰਦੇ ਫਿਰ।
20 ਦਿਨ ਹੋ ਗਏ ਭਾਵੇਂ ਦਾ, 20 ਦਿਨ ਹੋ ਗਿਆ ਇਹਦੇ ਕਰਕੇ ਖੜੇ ਸੀਗੇ। ਅਰੇ ਥੈਲਾ ਲਪੇਟਣਾ ਸੱਚ ਲਪੇਟ ਦੀ ਯਾਰ।
ਹੋਰ ਇਹ ਲਵੇੜ ਦੇ ਥੈਲਾ, ਮੈਂ ਤਾਂ ਕੋਈ ਸੱਪ ਸੁੱਪ ਵੜ ਜੂ ਇਹਦੇ।
ਕਹਿੰਦਾ
ਹੈਂ?
ਇਹਦਾ ਭਾਂ ਦਾ ਯਾਰ ਘੱਟੋ ਘੱਟ 1.5 ਲੱਖ ਰੁਪਏ ਬਚਾਤਾ।
ਹੋਰ ਗਿਰ ਜਾਂਦੀ ਵਿੱਚ ਭੈਣ ਦਾ।
ਨਿਕਲਦੀ ਨਿਕਲਦੀ ਥੋੜੀ ਸੀ, ਨਿਕਲਦੀ ਵੀ ਭਾਵੇਂ 20-30 ਹਜ਼ਾਰ ਰੁਪਏ ਲਿਆਂਦੇ ਉਹ।
ਹੋਰ ਬਈ, ਚਲ ਵਧੀਆ।